ਬਈ ਆਪਾਂ ਆਏ ਸੀਗੇ ਜੀ ਅੱਜ ਬੁਢਲਾਡੇ ਤੇ ਭੈਣ ਹੈਗੀ, ਭੈਣ ਨੇ ਫੋਨ ਕਰਿਆ ਸੀਗਾ। Dog ਆ ਜੀ ਆਹ। ਆ ਜਾ, ਨਹੀਂ ਕੁਝ ਕਹਿੰਦਾ, ਗੇਟ ਲੱਗਿਆ ਹੋਇਆ। ਤੇ ਬਈ ਕਿਸੇ ਨੇ ਸਾਂਭਿਆ ਪਹਿਲਾਂ, ਬੱਚਿਆਂ ਨੂੰ ਜਵਾਕਾਂ ਨੂੰ ਰੱਖਿਆ ਆਪਦੇ, ਤੇ ਹੁਣ ਥੋੜੀ ਜਿਹੀ ਪ੍ਰੋਬਲਮ ਹੋ ਗਈ ਵਿਚਾਰੇ ਦੇ ਇੱਥੇ ਆ ਪਿੱਛੇ ਗੰਢ ਜੀ ਇਹਦੇ ਵੀ। ਤਾਂ ਦੇਖਦੇ ਆ ਵੀ ਕਾਹਦੀ, ਡਾਕਟਰ ਨੂੰ ਦਿਖਾਉਣਾ, ਥੋੜੀ ਖੁਰਕ ਦੀ ਪ੍ਰੋਬਲਮ ਆ। ਤੇ ਇੱਥੇ ਛੱਡ ਗਏ ਤੇ ਭੈਣ ਨੇ ਚਲੋ ਫੜ ਲਿਆ ਜੀ ਇਹਨੂੰ ਵੀ ਇਲਾਜ ਕਰਵਾ ਲਾਂਗੇ, ਤੇ ਪਰ ਉਹ ਕਹਿੰਦੇ ਵੀ ਸਾਡੇ ਤੋਂ ਪੂਰਾ ਨਹੀਂ ਆਉਂਦਾਗਾ, ਵੀ ਸਾਨੂੰ ਔਖਾ ਬੜਾ ਹੋ ਜਾਂਦਾ ਜੀ, ਵੀ ਇਕੱਲੇ ਹੈਗੇ ਆ, ਭੈਣ ਕਹਿੰਦੀ ਮੈਂ, ਤੇ ਵੀਰੇ ਇਹਨੂੰ ਲੈ ਜਾਓ। ਭੈਣ ਦੇ ਕੱਲ ਦੇ ਆਪਣੇ ਕੋਲੇ ਫੋਨ ਆਈ ਜਾਂਦੇ ਸੀਗੇ, ਤਾਂ ਅੱਜ ਆਏ ਆ ਬਈ ਲੈਣ ਇਹਨੂੰ। ਤੇ ਮੇਰੀ ਹਰ ਵੀਡੀਓ 'ਚ ਅਪੀਲ ਹੁੰਦੀ ਹੈ ਵੀ ਜੇ ਤੁਸੀਂ ਰੱਖ ਨਹੀਂ ਸਕਦੇ, ਤੁਹਾਡੀ ਔਕਾਤ ਹੈ ਨਹੀਂ ਸਾਂਭਣ ਦੀ, ਹਨਾ, ਇਹਨੂੰ ਰੋਟੀ ਪਾਉਣ ਦੀ, ਇਹਦਾ ਇਲਾਜ ਕਰਵਾਉਣ ਦੀ, ਤਾਂ ਫਿਰ ਬਈ ਤੁਸੀਂ ਨਾ ਰੱਖਿਆ ਕਰੋ। ਤੁਹਾਡੇ ਧੀਆਂ ਪੁੱਤ ਬਿਮਾਰ ਹੋ ਜਾਂਦੇ ਹਨਾ, ਆਪਣੇ ਹੋ ਜਾਂਦੇ, ਚਲੋ ਮੈਂ ਆਪਦੇ ਤੇ ਲਾਉਣਾ, ਜਾਂ ਕੋਈ ਆਪਣਾ ਮਾਂ ਪਿਓ ਬਿਮਾਰ ਹੋ ਜਾਂਦਾ, ਜ਼ਿਆਦਾ ਸੀਰੀਅਸ ਕੰਡੀਸ਼ਨ ਹੋ ਜਾਂਦੀ ਹੈ, ਕੈਂਸਰ ਤੱਕ ਹੋ ਜਾਂਦਾ, ਤਾਂ ਬਈ ਫਿਰ ਉਹਨਾਂ ਨੂੰ ਆਪਾਂ ਥੋੜੀ ਵੀ ਚੱਕੀ ਐਕਟਿਵਾ ਤੇ ਸਿੱਟਿਆ ਜਿੱਥੇ ਜੀ ਕਰਿਆ ਹਨਾ ਜਾ ਕੇ। ਇਹ ਬਹੁਤ ਮਾੜੀ ਗੱਲ ਆ ਬਈ। ਇਹ ਵੀਡੀਓ ਮੈਂ ਚਾਹੁੰਦਾ ਵੀ ਉਹ ਲੋਕਾਂ ਤੱਕ ਪਹੁੰਚੇ ਜ਼ਰੂਰ ਜਿਹੜੇ ਇਹਨੂੰ ਛੱਡ ਕੇ ਗਏ ਬੇਜ਼ਬਾਨ ਨੂੰ। ਇਹਨੂੰ ਹੁਣ ਬੱਚਿਆਂ ਵਾਂਗੂ ਸੰਭਾਲਿਆ ਤੁਸੀਂ। ਇੱਕ ਤਾਂ ਬੱਚੇ ਨੇ ਮੰਨ ਕੇ ਚਲੋ ਸੜਕਾਂ ਤੇ ਰਹਿਣਾ ਹਨਾ, ਉਹਨੂੰ ਸਾਰਾ ਪਤਾ ਹੁੰਦਾ ਵੀ ਮੈਂ ਕਿਵੇਂ ਵਿਚਰਨਾ, ਕਿੱਥੇ ਮੈਂ ਜਾਣਾ, ਕਿੱਥੇ ਨਹੀਂ। ਤਾਂ ਇਹਨੂੰ ਤਾਂ ਵਿਚਾਰੇ ਨੂੰ ਕੁਝ ਪਤਾ ਹੀ ਨਹੀਂ ਮੈਂ ਕਿੱਧਰ ਜਾਣਾ, ਕਿੱਥੋਂ ਮੈਨੂੰ ਰੋਟੀ ਮਿਲੂਗੀ। ਉਹ ਤਾਂ ਚਲੋ ਮੈਂ ਕਹਿੰਦਾ ਵੀ ਇਹ ਭੈਣ ਦਾ ਬਹੁਤ ਬਹੁਤ ਧੰਨਵਾਦ ਇਹਦਾ, ਚਲੋ ਜਿਨ੍ਹਾਂ ਨੇ ਆਪਦੇ ਮੰਨ ਕੇ ਚਲੋ ਕਮਰੇ ਤੇ ਹਨਾ ਲਿਆ ਕੇ ਉੱਤੇ ਉਤਲੇ ਪੋਰਸ਼ਨ ਤੇ ਇਹਨੂੰ ਰੱਖ ਲਿਆ ਤੇ ਰੋਟੀ ਪਾਣੀ ਇਹਨੂੰ ਪਾਈ ਜਾਂਦੇ, ਸਾਂਭ ਸੰਭਾਲ ਕਰੀ ਜਾਂਦੇ, ਉਹ ਦਵਾਈ ਪਈ ਹੈ, ਚੰਗੇ ਵਧੀਆ ਵਧੀਆ ਵਿਚਾਰੇ ਖੁਰਾਕ ਪਾਉਂਦੇ ਇਹਨੂੰ। ਤਾਂ ਮੈਂ ਚਾਹੁੰਦਾ ਵੀ ਉਹ ਲੋਕਾਂ ਤੱਕ ਵੀਡੀਓ ਜ਼ਰੂਰ ਜਾਣੀ ਚਾਹੀਦੀ। ਬਾਕੀ ਮੈਂ ਚਲੋ ਇਹਨੂੰ ਕਰਕੇ ਰੈਸਕਿਊ, ਉਹਤੋਂ ਬਾਅਦ ਫਿਰ ਆਪਾਂ ਲਾਈਵ ਕਰਦੇ ਹਾਂ ਆਪਾਂ YouTube ਤੇ, ਫਿਰ ਆਪਾਂ ਇਹਦੀ ਡਿਟੇਲ ਤੁਹਾਨੂੰ ਟਾਈਮ ਟਾਈਮ ਤੇ ਦਿੰਦੇ ਰਹਾਂਗੇ ਜੀ ਨਾਲ ਤਾਂ, ਤੇ ਨਾਲੇ ਇਹਦੀ ਫਿਰ ਤੁਹਾਨੂੰ ਪੂਰੀ ਡਿਟੇਲ ਆਪਾਂ YouTube ਤੇ Ik aas di kiran, ਉਹਦੇ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਠੀਕ ਹੈ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਬੁਢਲਾਡੇ ਗਏ ਸੀਗੇ ਜੀ ਅੱਜ ਆ ਬੱਚਾ ਲੈਣ, ਰੈਸਕਿਊ ਕਰਨ, ਤੇ ਲੈ ਆਂਦਾ ਇਹਨੂੰ, ਗੱਡੀ 'ਚ ਬਿਠਾ ਲਿਆ। ਤੇ ਬਈ ਮੈਂ ਕਹਿੰਦਾ ਯਾਰ, ਉਹ ਲੋਕਾਂ ਤੱਕ ਵੀਡੀਓ, ਮੈਂ ਪਹਿਲਾਂ ਵੀ ਕਿਹਾ ਸੀਗਾ ਹਨਾ, ਦੁਬਾਰਾ ਕਹਿਣਾ ਵੀ ਉਹ ਲੋਕਾਂ ਤੱਕ ਵੀਡੀਓ ਜ਼ਰੂਰ ਜਾਣੀ ਚਾਹੀਦੀ ਹੈ, ਕਿਉਂਕਿ ਬੱਚੇ ਦੇ ਬਹੁਤ ਬੁਰੇ ਹਾਲਾਤ ਆ ਇਹਦੇ ਬਈ। ਤੇ ਚਲੋ ਵਿਚਾਰੀ ਭੈਣ ਨੇ ਜਿੰਨੇ ਕੁ ਜੋਗੀ ਸੀਗੀ ਹਨਾ, ਆਪਦਾ ਇਲਾਜ ਕਰਨ ਦੀ ਕੋਸ਼ਿਸ਼ ਵੀ ਬੜੀ ਕਰੀ ਤੇ ਨਹੀਂ ਹੋਇਆ ਹਨਾ। ਤਾਂ ਮੈਂ ਫਿਰ ਵੀ ਉਹ ਭੈਣ ਦਾ ਧੰਨਵਾਦ ਕਰਦਾ ਵੀ ਜਿਹਨੇ ਚਲੋ ਇਹਨੂੰ ਸਾਂਭਿਆ ਸੰਭਾਲਿਆ, ਇੰਨੇ ਦਿਨ ਇਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀ, ਤਾਂ ਨਹੀਂ ਕਈ ਵਾਰੀ ਬੰਦੇ ਦਾ ਫੋਹ ਪੈਂਦਾ ਹਨਾ। ਤਾਂ ਬਈ ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਬਾਰੇ ਬਈ, ਜਿਹੜੇ ਪਹਿਲਾਂ ਰੱਖ ਲੈਂਦੇ ਆ, ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਪ੍ਰੋਬਲਮ ਹੋ ਜੇ ਬੱਚੇ ਨੂੰ, ਉਹ ਤੋਂ ਬਾਅਦ ਉਹਨੂੰ ਸਿੱਟਣ ਦੀ ਵੀ ਕਾਹਲ ਕਰਦੇ ਹਨਾ, ਵੀ ਇਲਾਜ ਨਾ ਕਰਾਉਣਾ ਪਵੇ ਤੇ ਇਹਨੂੰ ਸਿੱਟ ਆਈਏ ਕਿਤੇ, ਤਾਂ ਹੋਰ ਤੇ ਲਾ ਦੇਣਗੇ 5-10 ਹਜ਼ਾਰ ਰੁਪਏ ਨਾਲ ਹੋਰ ਬੱਚਾ ਲਿਆਉਣਗੇ, ਕੋਈ 2000 ਰੁਪਏ ਇਹਦੇ ਤੇ ਨਹੀਂ ਲਾ ਸਕਦੇ। ਤੇ ਬੱਚੇ ਦੇ ਬਈ ਕੰਡੀਸ਼ਨ ਕਾਫੀ ਬੁਰੀ ਆ। ਆਪਾਂ ਤੁਹਾਨੂੰ ਅਪਡੇਟ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਪਹਿਲਾਂ ਵੀ, ਅਪਡੇਟ ਆਪਾਂ ਤੁਹਾਨੂੰ ਇਹਦੀ ਟਾਈਮ ਟਾਈਮ ਤੇ ਦਿੰਦੇ ਰਹਾਂਗੇ। ਤੇ ਵੱਢ ਗਿਆ ਬਈ ਮੈਨੂੰ, ਮੇਰੇ ਹੱਥ ਤੇ ਵੱਢ ਗਿਆ, ਦੰਦ ਮਾਰ ਗਿਆ, ਤੇ ਮੈਨੂੰ ਵੀ ਟੀਕੇ ਲਵਾਉਣੇ ਪੈਣੇ ਆ ਹਨਾ, ਤੇ ਉਹ ਵੀ ਜ਼ਰੂਰੀ ਆ ਬਈ, ਤੁਹਾਨੂੰ ਪਤਾ ਆਪਦਾ ਇਹ ਵੀ ਜ਼ਰੂਰੀ ਆ ਬਈ, ਆਪਦੀ ਸਾਂਭ ਸੰਭਾਲ, ਸਾਫ ਸਫਾਈ ਇਹ ਵੀ ਜ਼ਰੂਰੀ ਹੈ ਬਈ। ਤੇ ਆਪਾਂ ਬੁਢਲਾਡੇ ਤੋਂ ਨਿਕਲਿਆਂ ਨੂੰ ਹੋ ਗਿਆ ਆਪਾਂ ਨੂੰ ਅੱਧਾ ਘੰਟਾ ਹਨਾ, ਭਿੱਖੀ ਭਿੱਖੀ ਟੱਪਿਆ ਜੀ ਆਪਾਂ। ਤੇ ਪਿੰਡ ਆ ਕੇ ਫਿਰ ਇਹਨੂੰ ਨਵ੍ਹਾਉਣੇ ਧਵਾਉਣੇ ਨਾਲ ਤਾਂ ਨਾਲੇ ਕੋਈ ਇਹਦਾ ਇਲਾਜ ਦਾ ਇੰਤਜ਼ਾਮ ਕਰਦੇ ਆ। ਤਾਂ ਬਾਈ ਜਿਵੇਂ ਕਿ ਮੈਂ ਕਹਿ ਰਿਹਾ ਹੁੰਦਾ ਵੀ ਆਪਾਂ ਜਗ੍ਹਾ ਲੈਣੀ ਹੈ ਜੀ ਇਹ ਬੇਜ਼ਬਾਨਾਂ ਵਾਸਤੇ, ਜਿਵੇਂ ਇਹੋ ਜਿਹੇ ਹਨਾ, ਹੁਣ ਇਹਨੂੰ ਸਾਨੂੰ ਘਰੇ ਰੱਖਣਾ ਪੈਣਾ ਵੀ ਯਾਰ ਦੋਸਤ ਦੇ, ਜਿੰਨੇ ਦਿਨ ਇਹ ਠੀਕ ਨਹੀਂ ਹੁੰਦਾ। ਚੱਲ ਜਦੋਂ ਠੀਕ ਹੋ ਗਿਆ ਤਾਂ ਕਿਸੇ ਨੂੰ ਦੇ ਦਿਆਂਗੇ। ਤੇ ਆਪਾਂ ਜਗ੍ਹਾ ਲੈਣ ਵਾਸਤੇ ਜੱਦੋ-ਜਹਿਦ ਬੜੀ ਕਰੀ ਜਾਂਦੇ ਆ ਬਈ, ਵੀ ਜਗ੍ਹਾ ਦਾ ਆਪਾਂ ਨੂੰ ਹੱਲ ਹੋ ਜੇ, ਕੁਛ ਪੈਸੇ ਚਲੋ ਆਪਣੇ ਕੋਲੇ ਹੈਗੇ ਵੀ ਆ, ਤੇ ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ ਤਿਲ ਫੁੱਲ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ, ਮੇਰਾ ਸੁਪਨਾ ਇਹੀ ਹੈ ਵੀ ਬਾਈ ਕੋਈ ਵੀ ਬੇਜ਼ਬਾਨ ਕੋਈ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤਾਂ ਚਲੋ ਜਿਹੜੀ ਭੈਣ ਤੋਂ ਇਹ ਲੈ ਕੇ ਆਂਦਾ ਹਨਾ ਬੱਚਾ, ਉਹ ਭੈਣ ਨੇ ਵੀ ਕਿਹਾ ਵੀ ਕੋਈ ਨਹੀਂ ਵੀਰੇ, ਆਪਾਂ ਤੇਰਾ ਸਾਥ ਦੇਵਾਂਗੇ, ਤੇਰੇ ਨਾਲ ਖੜ੍ਹੇ ਆ, ਵੀ ਜਦੋਂ ਵੀ ਤੂੰ ਜਗ੍ਹਾ ਲਏਂਗਾ। ਤੇ ਪਰ ਜਗ੍ਹਾ ਵਾਸਤੇ ਤੁਹਾਨੂੰ ਪਤਾ ਹੀ ਹੈ ਬਈ ਕੀ ਕੁਛ ਕਰਨਾ ਪੈਂਦਾ ਹਨਾ। ਤਾਂ ਮੇਰੀ ਅਪੀਲ ਆ ਵੀ ਵੀਡੀਓ ਇੱਕ ਤਾਂ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਇੱਕ ਬਈ ਆਪਦਾ ਯੋਗਦਾਨ ਤਿਲ ਫੁੱਲ ਜ਼ਰੂਰ ਪਾਇਆ ਕਰੋ, ਕਿਉਂਕਿ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਜੀ। ਤਾਂ ਬਈ ਸੰਗਤ ਬਹੁਤ ਵੱਡੀ ਚੀਜ਼ ਹੁੰਦੀ ਹੈ, ਸੰਗਤ ਚਾਹੇ ਤਾਂ ਕੀ ਨਹੀਂ ਕਰ ਸਕਦੀ ਹੈ। ਤੁਸੀਂ ਆਪਦਾ ਜ਼ਰੂਰ ਕਰਿਆ ਕਰੋ ਤੇ ਨਾਲੋਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ। ਬਾਕੀ ਇਹਦੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਆ, ਜੋ ਵੀ ਇਹਦਾ ਇਲਾਜ ਹੁੰਦਾ, ਜੋ ਵੀ ਇਹਨੂੰ ਪ੍ਰੋਬਲਮ ਹੋਏਗੀ ਹਨਾ, ਪ੍ਰੋਬਲਮ ਤਾਂ ਕਾਫੀ ਹੈ ਇਹਨੂੰ ਬੱਚੇ ਨੂੰ, ਤੇ ਤੁਹਾਨੂੰ ਦੱਸਦੇ ਆ ਨਾਲੇ ਦਿਖਾਉਂਦੇ ਆ। ਬਾਕੀ ਜ਼ਿਆਦਾ ਜ਼ਖਮ ਬਈ ਮੈਂ ਦਿਖਾ ਨਹੀਂ ਸਕਦਾ, ਫਿਰ ਮੇਰੀ ਵੀਡੀਓ ਉਡਾ ਦਿੰਦੇ ਫੇਸਬੁੱਕ ਵਾਲੇ ਜਾਂ ਇੰਸਟਾਗ੍ਰਾਮ ਵਾਲੇ, ਯੂਟਿਊਬ ਵਾਲੇ। ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਧੰਨਵਾਦ। ਲਓ ਬਈ ਆਪਾਂ dog ਲੈ ਆਂਦਾ, ਹੁਣੇ ਪਹੁੰਚੇ ਹਜੇ ਲਗਭਗ 7 ਵੱਜ ਗਏ। ਤੇ ਆਪਾਂ ਇਹਦਾ ਕੱਲ੍ਹ ਤੋਂ ਟਰੀਟਮੈਂਟ ਜੋ ਵੀ ਸ਼ੁਰੂ ਕਰਦੇ ਆ ਨਾ, ਤੁਹਾਨੂੰ ਅਪਡੇਟ ਆਪਾਂ ਟਾਈਮ ਟਾਈਮ ਤੇ ਦੇਈ ਚੱਲਾਂਗੇ ਜੀ। ਕੇਰਾਂ ਨਵਾਂ ਘਰ ਆ ਨਾ, ਹਜੇ ਥੋੜ੍ਹਾ ਜਿਹਾ ਓਪਰਾ ਜਿਹਾ ਮਹਿਸੂਸ ਕਰਦਾ। ਚਲੋ ਬਾਕੀ ਇਹਦੀ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਨੂੰ ਦਿੰਦੇ ਹਾਂ ਜੀ।